ओम जय जगदीश हरे से रचायता पंडित शरदा राम फिलोरी एक महान शख्सियत सन कैबिनेट मंत्री जिन्ना फिलोर पंजी जुलाई विश्व प्रसिद्ध आरती ओम जय जगदीश हरे दे महान लेखक समाज सुधारक क्रांतिकारी शख्सियत पंडित शरदा राम फिलौरी का स्थापित बुक सरकारी सीनियर सेकेंडरी स्कूल लड़के फिलोर विखे कैबिनेट मंत्री पंजाब श्री ब्रह्म शंकर जिम्पा हल्का इंचार्ज फिलौर वाइस चेयरमैन पंजाब सिक्ख्या बोर्ड प्रिंट करण कुमार ਵੱਲੋਂ ਉਕਾਟਨ ਕੀਤਾ ਗਿਆ ਇਸ ਮੌਕੇ ਸੰਬੋਧਨ ਕਰਦਿਆਂ ਕੈਬਨਿਟ ਮੰਤਰੀ ਚਿੰਪਾ ਨੇ ਕਿਹਾ ਕਿ ਪੰਡਿਤ ਸਰਦਾ ਰਾਮ ਫਲੋਰੀ ਜੀ ਇੱਕ ਮਹਾਨ ਸ਼ਖਸੀਅਤ ਸੰਸਾ ਨੂੰ ਮਾਣ ਹੈ ਕਿ ਵਿਸ਼ਵ ਪ੍ਰਸਿੱਧ ਆਰਤੀ ਦੇ ਰਚయితਾ ਦਾ ਜਨਮ ਫਲੋਰੀ ਵਿੱਚ ਹੋਇਆ ਇਸ ਮੌਕੇ ਪੰਜਾਬ ਸਰਕਾਰ ਵੱਲੋਂ ਕੀਤੇ ਵਿਕਾਸ ਕਾਰਜਾਂ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਆਮ ਆਦਮੀ ਪਾਰਟੀ ਵੱਲੋਂ ਵੱਧ ਵਿਕਾਸ ਕਰੇਗੀ ਇਸ ਮੌਕੇ ਹੁਣਾ ਪੰਜਾਬੀਆਂ ਉਪਲਬਧੀਆਂ ਦਰਸਾਉਂਦੀ ਰੰਗਲਾ ਪੰਜਾਬ ਦੇ ਤਾਗਰੇ ਲਈ ਇਸ ਕੀ ਇਸ ਮੌਕੇ ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਪੌਦਾ ਲਗਾ ਕੇ ਹਰਿਆਵਲ ਲਹਿਦੀ ਸ਼ੁਰੂਆਤ ਕੀਤੀ ਤੇ ਕਿਹਾ ਕਿ ਹਰ ਇੱਕ ਵਿਅਕਤੀ ਨੂੰ ਵੱਧ ਤੋਂ ਵੱਧ ਪੌਦੇ ਲਗਾਉਣ ਚਾਹੀਦੇ ਹਨ ਇਸ ਮੌਕੇ ਗੁਰਾਇਆ ਸਬ ਤਹਿਸੀਲ ਵਿੱਚ ਚੱਲ ਰਹੇ ਪਰਿਸ਼ਟਾਚਾਰ ਸੰਬੰਧੀ ਮੁੱਦਾ ਸਖਰਮ ਰਿਹਾ ਜਿਸ ਤੇ ਕੈਬਨਿਟ ਮੰਤਰੀ ਜਿੰਪਾਣੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਕਰਵਾਈ ਜਾਵੇਗੀ ਇਸ ਮੌਕੇ ਹਲਕਾ ਇੰਚਾਰਜ ਫਿਲੋਰਟੇਲ ਪ੍ਰੇਮ ਕੁਮਾਰ ਨੇ ਕੈਬਨਿਟ ਮੰਤਰੀ ਪੰਜਾਬ ਜਿੰਪਾਜੀ ਅਤੇ ਆਏ ਹੋਏ ਸਜਣਾ ਦਾ ਧੰਨਵਾਦ ਕੀਤਾ ਫਿਲੋਰਟੇਉ ਰਾਜਕੁਮਾਰ ਮੰੰਦਰ ਦੀ ਰਿਪੋਰਟ ਦੇ ਵੇੜੇ ਆਇਆ ਮੀ ਲਖਨਾਲ 11 ਲੈ ਕੇ ਸੋ ਅੱਜ ਸਾਡੇ ਸਕੂਲ ਦੇ ਵੇੜੇ ਦੇ ਵਿੱਚ ਬਹੁਤ ਹੀ ਅਸੀਂ ਆਪਣੇ ਆਪ ਨੂੰ ਭਾਗਾਵਨ ਅਸੀਂ ਸਾਡੇ ਵਿਚਕਾਰ ਪੰਜਾਬ ਦੀ ਮਾਨਮਤੀ ਸਿੱਖਿਆ ਸ਼੍ਰੀ ਬ੍ਰਾਂਟ ਸ਼ੰਕਰ ਜੀ ਪਾਦੀ ਕੈਬਨਟ ਮੰਤਰੀ ਪੰਜਾਬ ਤੇ ਉਹਨਾਂ ਦੇ ਨਾਲ ਸ਼੍ਰੀ ਪ੍ਰਿੰਟ ਕੁਮਾਰ ਜੀ ਜੋ ਕਿ ਸਾਡੇ ਆਪਣੇ ਹੀ ਨੇ ਸਾਡੇ ਆਪਣੇ ਸ਼ਹਿਰ ਦੇ ਸਰਕਾਰੀ ਚਾਰ ਅਤੇ ਚੇਅਰਮੈਨ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਆਸਟਿਮ ਸਲੌਰ ਜੀ ਤਸਵੀਲ ਦਾ ਸਾਹਿਬ ਨਾਇਬ ਤਸਵੀਲ ਦਾ ਸਾਹਿਬ ਆਏ ਹੋਏ ਸਾਰੇ ਕਾਉਂਸਲਰ ਐਰਨਸ ਜੇ ਬੇੜੀ ਦੇ ਵਿੱਚ ਅੱਜ ਪੰਜਾਬ ਸਰਕਾਰ ਦੇ ਚੱਲ ਪਿਆ ਮੇਰੀ ਬਰਾਜ਼ ਬਹੁਤ ਹੀ ਸਾਡੀ ਸਰਕਾਰ ਫੇਵਰੇਟ ਮੰਤਰੀ ਕੋਸ਼ਿਸ਼ ਕਰ ਰਹੇ ਆ ਦਾਨ ਕੀ ਪੰਜਾਬ ਦੇ ਤੁਸੀਂ ਸ਼ਹਿਰ ਨੂੰ ਕੋਈ ਦਿੱਕਤ ਨਾ ਆਵੇ ਤੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਫਿਰ ਵਿਸ਼ੇਸ਼ ਤੌਰ ਤੇ ਫਲੋਰ ਦੇ ਸਾਰੇ ਨਿਵਾਸੀਆਂ ਦਾ ਬਹੁਤ ਬਹੁਤ ਸ਼ੁਕਰੀਆ ਸਭ ਨੂੰ ਬ੍ਰਾਂਡ ਕਮਾਈ ਨਾਲ ਪਾਰਟੀ ਵਿੱਚ ਆਓ ਜੀ ਸੋਤਨਾਮ ਪਵਨੀ ਬਣ ਕੇ ਆਇਆ ਹੁਣ ਤੈਨੂੰ ਕੀ ਵੀਰ ਆਪ ਜਿਹਨੇ ਇਹ ਐਪ ਨੂੰ ਡਿਸਕ੍ਰਾਈ ਕਰਾ ਦੇਣਾ ਸਾਰੇ ਹਲੋ ਬਹੁਤ ਕਿੰਪਸਰ ਬਣ ਕਿੰਪਸਰ ਐਡੀਸ਼ਨ ਆਪਾਂ ਚੁਣਦੇ ਹਾਂ ਸਟੇਕੀ ਅਰਦੀ ਭਾਈ ਦੇਖੀ ਮੜਿਆ ਸਾਡੇ ਕਿ ਉਤਰ ਮੜਿਆ ਉਹ ਵੀ ਇੱਧਰ ਆਦਾ ਸ਼ੰਕਰ ਮੜਾ ਜਾ ਕੇ ਪਿੱਛੇ ਹੋ ਮੈਂ ਤੁਹਾਨੂੰ ਨਮਨ ਕਰਨਾ ਆ ਉਹਨਾਂ ਦੀ ਪ੍ਰਤਿਵਾ ਦੇ ਚਰਨਾਂ ਦੇ ਵਿੱਚ ਮਨੂੰ ਮੈਂ ਤਾਂ ਕਹਿ ਸਕਦਾ ਜਿਹੜੀ ਜਿਨ੍ਹਾਂ ਨੇ ਕੰਮ ਇਤਿਹਾਸ ਲਿਖਿਆ ਹੁੰਦਾ ਊਮਜਾ ਜਗਦੀਸ਼ ਸਰੇ ਲਿਖੀ ਆ ਉਹ ਸਦਾ ਅਮਰ ਔਰ ਸਾਡੇ ਵਿੱਚ ਰਹਿੰਦੇ ਆ। ਅਸਰ ਦੋ ਦਿਨ ਦਾ ਚੱਲ ਰਿਹਾ ਹੈ ਕੈਂਪ ਲੱਗ ਰਿਹਾ ਹੈ ਜਿਵੇਂ ਸੀਐਮ ਸਾਹਿਬ ਨੇ ਅਨਾਉਂਸ ਵੀ ਕੀਤਾ ਕਿ ਉਹ ਇਲੈਕਸ਼ਨ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਸਮੱਸਿਆ ਆਪਾਂਗੇ ਚਾਹੇ ਉਹ ਦੁਆਬਾ ਜਾਂ ਮਾਲੂਆ ਮਾਝੇ ਦੀ ਗੱਲ ਹੋਵੇ ਤੇ ਕਿੰਨੇ ਇੱਥੇ ਵਾੜੀ ਚੋ। ਤੁਸੀਂ ਉਹਥੇ ਗਿਆ ਇੱਕ ਕੇਰੋਰੀਆ ਸਮਝਾਉਂਦੇ ਕੀ ਹੋਵੇ ਲੋਕਾਂ ਦੇ ਵਿੱਚ ਹੋ ਰਿਹਾ। ਸੀਐਮ ਸਾਹਿਬ ਤੁਸੀਂ ਦੇਖੋ ਪਹਿਲੀ ਵਾਰ ਆ ਵੀ ਦੁਆਬੇ ਦੇ ਵਿੱਚ ਕੋਈ ਸੀਐਮ ਸਾਹਿਬ ਖੁਦ ਪਾਇਆ। ਪਹਿਲੀ ਗਲਤੀ ਉਹਨਾਂ ਨੂੰ ਟਾਈਮ ਜਿਹੜਾ ਇੱਕ ਲਾਈਫ ਦਾ ਹੁੰਦਾ ਉਹਨੂੰ ਮੰਨਣਾ ਬੜਾ ਅੱਛਾ ਸੀਐਮ ਸਾਹਿਬ ਨੇ ਖੁਦ ਹੀ ਵੀੜਾ ਚੱਕਿਆ ਔਰ ਕੱਲ ਉਹਦਾ ਪਹਿਲਾ ਦਿਨ ਸੀਗਾ ਇਲੈਕਸ਼ਨ ਤੋਂ ਬਾਅਦ ਔਰ ਅੱਜ ਦੂਜਾ ਦਿਨ ਹੈ ਛੋਬੀ ਸੀਐਮ ਉਹਨੂੰ ਕੋਲ ਆ ਰਹੀਆਂ ਉਹਨਾਂ ਨੇ ਖੁਦ ਤਾਂ ਸੁਣਨਾ ਸੁਣਨਾ ਔਰ ਉਹਨਾਂ ਦੀ ਟੀਮ ਵੀ ਲਗਾਤਾਰ ਕੈਂਪ ਆਫਿਸ ਬਣਾ ਕੇ ਉੱਥੇ ਦਲੰਦਰ ਦੇ ਵਿੱਚ ਉਹਨੂੰ ਲਗਾਤਾਰ ਸੀਐਮ ਸਾਹਿਬ ਦੀ ਟੀਮ ਤੱਕ ਪਹੁੰਚਾ ਕੇ ਔਰ ਲੋਕਾਂ ਦੇ ਸਮੱਸਿਆਵਾਂ ਦਾ ਹੱਲ ਕਰ ਰਹੇ ਸਰ ਆ ਨਾ ਨਗਰ ਕੌਂਸਲ ਨਗਰ ਨਿਗਮ ਬਲਾਕ ਸੰਤੀ ਬਲਾਕ ਤੋਂ ਜਾਂਦਾ ਇਹ ਜਿਹੜੀ ਪੰਚਾਇਤੀ ਚੋਂ ਆ ਰਿਹਾ ਕਦੇ ਤੱਕ ਸਰਕਾਰ ਕਰਾਂ ਜਾ ਰਹੀ ਹੈ ਕਦੇ ਭੰਗ ਹੋਣ ਨੂੰ ਕਾਫੀ ਟਾਈਮ ਹੋ ਗਿਆ ਲੋਕਾਂ ਦੇ ਕੰਮ ਰੁਕੀ ਹੋਏ ਦਾਸ ਕੋਈ ਦੇਖੋ ਸਰਕਾਰ ਦੀ ਕੋਸ਼ਿਸ਼ ਰਹੀ ਹੈ ਵਿੱਚ ਕੋਈ ਨਾ ਕੋਈ ਇਲੈਕਸ਼ਨ ਆ ਗਿਆ ਪਾਰਲੀਮੈਂਟ ਦਾ ਇਲੈਕਸ਼ਨ ਆ ਗਿਆ ਇਲੈਕਸ਼ਨ ਕੋਡ ਆ ਗਿਆ ਉਹਦੇ ਲਈ ਸਰਕਾਰ ਜਿਹੜੀ ਹੈ ਉਹਨੂੰ ਕੋਸ਼ਿਸ਼ ਕਰ ਰਹੀ ਹੈ ਬਹੁਤ ਜਲਦ ਕਰਾ ਦੇ ਦੇਖੋ ਗੁਰਾਇਤ ਸੀਨ ਦਾ ਮਾਮਲਾ ਸਾਹਮਣੇ ਆ ਰਿਹਾ ਉਹਦੇ ਵਿੱਚ ਕੋਈ ਰਿਸ਼ਤੀਆਂ ਨੂੰ ਲੈ ਕੇ ਇਹ ਫਿਰ ਕਰ ਰਹੇ ਕੁਝ तहसीलदार ਵੱਲੋਂ ਹੋ ਰਿਹਾ ਕੋ ਮਾਮਲਾ ਪਰ ਆ ਰਿਹਾ ਅਗਰ ਤੁਸੀਂ ਮੇਰੇ ਅਗਰ ਤੁਹਾਨੂੰ ਕੋ ਲੱਗਦਾ ਤਾਂ ਮੈਨੂੰ ਰਿਟਰਨ ਦੇਖੋ ਮੈਨੂੰ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਰਿਕੁਐਸਟ ਕਰਦਾ ਵੀ ਅਗਰ ਤੁਹਾਨੂੰ ਕਿਸੇ ਕਿਸਮ ਦੀ ਦਿੱਕਤ ਆਂਦੀ ਹੈ ਉਹ ਉਸ ਨੂੰ ਸਾਡੇ ਨੂੰ ਸਾਡੇ ਕੋਲ ਰਿਟਰਨ ਰੂਪ ਚ ਦੇ ਦਿਓ ਸਰ ਕੌਂਸਲਰ ਵੱਲੋਂ ਕਿਸੇ ਸਾਹਮਣੋਂ ਰਿਟਰਨ ਵਿੱਚ ਲੈ ਕੇ ਦਿੱਤਾ ਗਿਆ ਇਸ ਵਾਰ ਕਿਨੂੰ ਜੀ ਬਲਾਕ ਪ੍ਰਧਾਨ ਹੈ ਜੀ ਆਮ ਆਦਮੀ ਪਾਰਟੀ ਦਾ ਜੀ ਹੁਣ ਲੋ ਇਹਨਾਂ ਨਾਲ ਤੁਹਾਡੇ ਨਾਲ ਗੱਲ ਕਰ ਰਹੇ ਡੀਸੀ ਸਾਹਿਬ ਐਸੀ ਰਿਲੇਟਡ ਕੰਪਲੇਂਟ ਵੀ ਕੀਤੀ ਹੈ ਜੀ ਚਾਰ ਦਿਨ ਪਹਿਲਾਂ ਮਰਲੇਆਮੈਂ ਮੈਂ ਡੀਸੀ ਸਾਹਿਬ ਨਾਲ ਫਿਰ ਉਸ ਮਾਮਲੇ 'ਚ ਗੱਲ ਕੀਤੀ ਲੋ ਸ਼ੀ ਕਰ ਦੋ ਰੱਖਾ ਰਹਿਣ ਉਸੇ ਦਾ ਮਾਮਲਾ ਵੇਖੋ ਐਨਓਸੀ ਦਾ ਮਾਮਲਾ ਜਿਹੜਾ ਮਨਜੋਗ ਹਾਈ ਕੋਰਟ ਤੋਂ ਮੈਂ ਪਹਿਲਾਂ ਐਸੀ ਕਰਕੇ ਗੱਲ ਕੀਤੀ ਸੀ ਤੁਹਾਡੇ ਵਿੱਚ ਹੁਣ ਵੀ ਹਾਈ ਕੋਰਟ ਦਾ ਮਾਮਲਾ ਉਹਨੂੰ ਅਸੀਂ ਸੈਟਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਮਾਮਲਾ ਤੁਸੀਂ ਦੇਖੋ ਇਹ ਪਾਪਰਾ ਐਕਟ ਅਜ ਦਾ ਨਹੀਂ ਹੈ 95 ਤੋਂ ਚੱਲੇ ਆ ਰਿਹਾ 95 ਦਾ ਮੈਟਰ ਆ ਕੇ 2018 2022 'ਚ ਅਸੀਂ ਆਏ ਹਾਂ ਅਜੀ ਹੁਤੇ ਕੋਸ਼ਿਸ਼ ਕੀਤੀ ਹੈ ਵੀ ਜਿਹੜੀਆਂ 16000 ਰੈਗੂਲਰ ਕਲੋਨੀ ਆ ਜਿਹੜੀਆਂ ਉਸ ਵੇਲੇ ਜਿਹੜਾ ਕਲੋਨਾਈਜ਼ਰ ਆ ਸਾਡੇ ਤੁਹਾਡੇ ਦੇ ਵਿੱਚੋਂ ਕੋਈ ਨਾ ਕੋ ਮੈਂ ਕਹਿ ਸਕਦਾ ਉਹ ਵੀ ਸ਼ਹਿਰ ਵਾਸੀ ਹੁੰਦੇ ਆ ਲੋਕ ਜਦੋਂ ਪਟਦੇ ਉਹਦੇ ਅਸੀਂ ਲੋਕ ਵੀ ਉਹਦੇ ਚ ਇੰਨਾ ਕਰਦੇ ਆ ਵੀ ਸਾਨੂੰ ਕੋਈ ਚੀਜ਼ ਸਸਤੀ ਮਿਲ ਜਾਵੇ ਉਸ ਲੈ ਲੈਨੇ ਆ ਉਹ ਜ਼ਿੰਮੇਵਾਰੀ ਜਿਹੜੀ ਕਿਤੇ ਆਂਦੀ ਆ ਉਹਦੀ ਡਿਵੈਲਪਮੈਂਟ ਦੀ ਇਹ ਇਸ ਕਰਕੇ ਹਾਈ ਕੋਰਟ ਨੇ ਉੱਤੇ ਰੋਕ ਲਾਈ ਹੈ ਰੈਵਨਿਊ ਡਿਪਾਰਟਮੈਂਟ ਕਿਸੇ ਵੀ ਰਿਸਕ ਨਹੀਂ ਰੋਕਣੀ ਚਾਹੁੰਦਾ ਟੈਬਨੂ ਡਿਪਾਰਟਮੈਂਟ ਦਾ ਕੰਮ ਦਾ ਰੈਵਨਿਊ ਦਾ ਡਿਪਾਰਟਮੈਂਟ ਨੂੰ ਤਾਂ ਰੈਵਨਿਊ ਵੀ ਆਣਾ ਉਹ ਨਹੀਂ ਰੋਕਣੀ ਚਾਹੁੰਦਾ ਪਰ ਜਿਹੜੀ ਮਾਨਜੋਖ ਹਾਈ ਕੋਰਟ ਦੀ ਰੋਕ ਹੈ ਅਸੀਂ ਉਹ ਦਾ ਆਦੇਸ਼ ਮੁੱਖ ਰੱਖਦੇ ਆ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਦੇ ਆ ਜਿਹੜਾ ਤੁਸੀਂ ਦੇਖੋ 95 ਤੋਂ ਲੈ ਕੇ ਹੁਣ ਤੱਕ ਤੁਰਿਆ ਆ ਰਿਹਾ ਇਸ ਮਾਮਲਾ ਉਹਨੂੰ ਸੈਟਲ ਕਰਨ ਨੂੰ ਟਾਈਮ ਲੱਗੇਗਾ ਕਿਉਂਕਿ ਉਹਨਾਂ ਦਾ ਡਿਵੈਲਪਮੈਂਟ ਦਾ ਮਸਲਾ ਸ਼ਹਿਰੀਆਂ ਦਾ ਮਸਲਾ ਹੈ ਲੋਕਾਂ ਦਾ ਜਿਹੜਾ ਧੋਖਾ ਹੁੰਦਾ ਰਿਹਾ ਅਤੀਤ ਦੇ ਵਿੱਚ ਅਸੀਂ ਕਹਿੰਦੇ ਆਣ ਵਾਲੇ ਟਾਈਮ ਨੂੰ ਦੁਆਰਾ ਜਿਹੜਾ ਕੋਈ ਖਰੀਦਦਾਰ ਹੈ ਉਹਨਾਂ ਕੋ ਧੋਖਾ ਨਾ ਹੋਵੇ ਅਸੀਂ ਉੱਤੇ ਇੱਕ ਐ